ਅਸੀਂ ਜਦੋਂ ਵੂਮਨ ਕਮਿਸ਼ਨ ਦੀ ਤਰਫੋਂ ਉਹਨਾਂ ਨੂੰ ਸੋਮੋਟੋ ਲਿਆ ਗਿਆ ਸੀਗਾ ਤੇ ਜਦੋਂ ਉਹਨਾਂ ਨੂੰ ਇਹ ਸੋਮੋਟੋ ਮਿਲਿਆ ਉਹਨਾਂ ਨੂੰ ਕਿਹਾ ਸੀ 17 ਤਰੀਕ ਤੱਕ ਤੁਸੀਂ ਇੱਥੇ ਵਿਮਨ ਕਮਿਸ਼ਨ ਦੇਸ਼ ਹੋ ਕੇ ਆਪਣਾ ਸਪਸ਼ਟੀਕਰਨ ਰੱਖੋ ਇਥੇ ਆ ਕੇ ਤੇ ਅੱਜ ਉਹਨਾਂ ਨੇ ਇਹ ਆਪਣਾ ਲੈਟਰ ਭੇਜਿਆ ਉਸੇ ਉਥੋਂ ਔਰ ਉਸ ਤੋਂ ਬਾਅਦ ਇਹ ਖੁਦ ਆਏ ਨੇ ਇੱਥੇ ਮਿਲਣ ਦੇ ਲਈ ਆਏ ਨੇ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਅਫਸੋਸ ਹੈ ਜੋ ਮੈਂ ਕਿਹਾ ਹੈ ਜੋ ਵੀ ਸ਼ਬਦ ਮੈਂ ਇਸਤੇਮਾਲ ਕੀਤੇ ਸੀ ਮੈਨੂੰ ਉਹਦਾ ਅਫਸੋਸ ਹੈ لیکن میں انہوں نے یہی گل بڑی સ્પષ્ટ کہی سی گی کہ جے گل کہن ਤੋਂ ਬਾਅਦ ਅਸੀਂ ਕਹਿ ਦਿੰਦੇ ਆ ਕਿ ਸਾਨੂੰ ਬਹੁਤ ਅਫਸੋਸ ਆ ਇਹ ਇਦਾਂ ਨਹੀਂ ਚੱਲਦਾ ਨਾਰੀ ਜਾਤੀ ਦੇ ਲਈ ਜਿਸ ਤਰੀਕੇ ਦੇ ਤੁਸੀਂ ਇਸਤੇਮਾਲ ਕੀਤਾ ਨੂੰ ਸਭ ਨੂੰ ਪਤਾ ਹੋ ਸੁਣੀ ਵੀ ਹੋਈ ਹੈ ਤੁਸੀਂ اور بی بی ਜਗੀਰ ਕੌਰ ਜੀ ਦਾ ਵੀ ਇਹ ਹੀ ਕਹਿਣਾ ਕਿ ਉਹਨਾਂ ਨੂੰ ਬਹੁਤ ਨਰਾਜ਼ਗੀ ਹੈ ਇਸ ਸੈਂਟੈਂਸ ਦੇ ਉੱਤੇ ਕਮਿਸ਼ਨ ਦੀ ਤਰਫੋਂ ਤੋਂ ਸਾਡਾ ਹਮੇਸ਼ਾ ਇਹ ਰਿਹਾ ਹੈ ਕਿ ਅਸੀਂ ਵਿਮਨ ਦੀ ਮੋਡੇਸਟੀ ਔਨੈਸਟੀ ਔਰ ਆਨਰ ਔਰ ਉਹਨਾਂ ਦੀ ਜਿਹੜੀ ਉਨਾ ਦਾ ਜਿਹੜਾ ਅਕਸ ਹੈਗਾ ਉਹਨੂੰ ਕਦੇ ਖਰਾਬ ਨਹੀਂ ਹੋਣਾ ਚਾਹੀਦਾ ਇਸੇ ਕਰਕੇ ਮੈਂ ਤਾਮੀ ਸਾਹਿਬ ਨੂੰ ਵੀ ਦੱਸਿਆ ਕਿ ਤੁਹਾਡਾ ਜਿਹੜਾ ਸ਼ਬਦ ਕਿਹਾ ਹੋਇਆ ਇਹ ਕੱਲਾ ਬੀਬੀ ਜਗੀਰ ਕੌਰ ਜੀ ਤੱਕ ਨਹੀਂ ਰਹਿ ਜਾਂਦਾ ਇਹ ਸਮੁੱਚੀ ਜਿਹੜੀ ਸਾਡੀ ਨਾਰੀ ਹੈ ਪੰਜਾਬ ਚ ਹੈ ਚਾਹੇ ਦੇਸ਼ ਜਿੱਥੇ ਵੀ ਅਸੀਂ ਬੈਠੇ ਹੋਏ ਆ ਵਿਦੇਸ਼ਾਂ ਚ ਅਸੀਂ ਬੈਠੇ ਹੋਏ ਆ ਸਭ ਨੇ ਇਹਦੇ ਉੱਤੇ ਮੈਨੂੰ ਕਾਲ ਕਰ ਕਰਕੇ ਨਿਰਾਸ਼ਗੀ ਜਤਾਈ ਇਸ ਚੀਜ਼ ਦੀ ਹੁਣ ਇਹਦਾ ਅਗਲਾ ਸਟੈਪ ਅਸੀਂ ਕੀ ਲੈਣਾ ਉਹਦੇ ਅਸੀਂ ਜਾਂਚ ਕਰਾਂਗੇ ਫਿਲਹਾਲ ਵੀ ਕੁਝ ਮੈਂ ਦੱਸਿਆ ਕਿ ਆਖਿਰਕਾਰ ਕੀ ਹੋਜੀ ਸਿਚੁਏਸ਼ਨ ਜੀ ਕੀ ਹੋਜੀ ਸ਼ਬਦਾਵਲੀ ਵਰਤੀ ਹੋਈ ਹੈ ਹਾਲਾਂਕਿ ਮਾਫੀ ਮੰਗ ਕੇ ਬਾਅਦ ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਦ ਤੁਸੀਂ ਇਹੋ ਜਿਹੀ ਸ਼ਬਦਾਵਲੀ ਵਰਤਦੇ ਹੋ ਕੋਈ ਸਿਚੁਏਸ਼ਨ ਇਹੋ ਜਿਹੀ ਬਣੀ ਸੀ ਕੀ ਸੀਗਾ ਜਦੋਂ ਦੇਖੋ ਮੈਂ ਇਹਦੇ ਡਿਟੇਲ ਤੇ ਮੈਂ ਉਹਨਾਂ ਦੇ ਨਾਲ ਨਹੀਂ ਗਈ ਆ ਉਹਨਾਂ ਨੂੰ ਕਿਸੇ ਪੱਤਰਕਾਰ ਨੇ ਫੋਨ ਕੀਤਾ ਸੀਗਾ ਕੋਈ ਉਹਨਾਂ ਦੇ ਆਪਣੇ ਜਿਹੜੀ ਕਮੇਟੀ ਦੇ ਬਾਰੇ ਉਹ ਗੱਲਬਾਤ ਕਰ ਰਹੇ ਸੀ ਕੋਈ ਅਸਤੀਫਾ ਨੂੰ ਲੈ ਕੇ ਕੋਈ ਗੱਲਬਾਤ ਕਰ ਰਹੇ ਸੀ ਉਹਦੇ ਵਿੱਚ ਜਦੋਂ ਬੀਬੀ ਜਗੀਰ ਕੌਰ ਦਾ ਜ਼ਿਕਰ ਆਇਆ ਕਿ ਉਹਨਾਂ ਨੇ ਕਿਹਾ ਕੀ ਤਾਂ ਮਿਸਰ ਆਪਣੇ ਆਪ ਹੀ ਫੈਸਲਾ ਲਿਆ ਉਹਨਾਂ ਦੀ ਆਪਸ ਵਿੱਚ ਗੱਲ ਹੋ ਰਹੀ ਸੀਗੀ ਉਹਦੇ ਉੱਤੇ ਤਾਂ ਨਹੀਂ ਸਰ ਜਿਹੜੇ ਨੇ ਉਹ ਨਾਰਾਜ਼ ਹੋ ਗਏ ਔਰ ਉਹਨਾਂ ਨੇ ਜੋ ਸ਼ਬਦਾਬਲੀ ਵਰਤੀ ਉਹ ਤੁਹਾਡੇ ਸਭ ਨੇ ਸੁਣੀ ਹੈ ਉਸ ਚੀਜ਼ ਨੂੰ ਉਹਨਾਂ ਨੂੰ ਪੁੱਛਿਆ ਕੋਈ ਭਾਵਨਾ ਕੀ ਸੀ ਇਸ ਪਿੱਛੇ ਜੇਕਰ ਬੋਲਿਆ ਸੀ ਗਿਆ ਸੀ ਹੀ ਭਾਵਨਾ ਸੀ ਉਹਨਾਂ ਦੀ ਦੇਖੋ ਹਰ ਕੋਈ ਜਦੋਂ ਆਪਣੀ ਗਲਤੀ ਕਰ ਦਿੰਦਾ ਨਾ ਉਸ ਤੋਂ ਬਾਅਦ ਮਾਫੀ ਮੰਗ ਲੈਂਦੇ ਨੇ ਕਿ ਮੇਰਾ ਮਤਲਬ ਇਹ ਨਹੀਂ ਸੀਗਾ ਲੇਕਿਨ ਇਹ ਮੈਂ ਉਹਨਾਂ ਨੂੰ ਸਾਫ਼ ਕਿਹਾ ਕਿ ਇਹ ਕੱਲਾ ਇਹ ਕਹਿ ਦੇਣਾ ਕਿ ਮਾਫ਼ ਕਰ ਦੇਣਾ ਚਾਹੀਦਾ ਔਰ ਇਹ ਸ਼ਬਦ ਮੈਂ ਗਲਤ ਇਸਤੇਮਾਲ ਕੀਤੇ ਨੇ ਕਹਿਣ ਤੋਂ ਬਾਅਦ ਕਰਨਾ ਮੈਂ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਮੈਂ ਕਿਹਾ ਦਿਲ ਤੁਹਾਡੇ ਜਦੋਂ ਆਪਣੇ ਦਿਲ ਤੇ ਜ਼ਹਿਨ ਦੇ ਅੰਦਰ ਕੋਈ ਗੱਲ ਬਹੁਤ ਦੇਰ ਦੀ ਦੱਬੀ ਹੁੰਦੀ ਹੈ ਨਾ ਉਹ ਕਦੇ ਰਾਈਟ ਟਾਈਮ ਦੇ ਉੱਤੇ ਜ਼ੁਬਾਨ ਤੇ ਆ ਜਾਂਦੀ ਹੈ ਇਹ ਜਿਹੜੀ ਸ਼ਬਦ ਹੈ ਕਹਿੰਨਾ ਮਾਫੀ ਮੰਗਣਾ ਇਹ ਇਕੱਲਾ ਇਨਾ ਇਨਫ ਨਹੀਂ ਹੈਗਾ ਇਹਦੇ ਉੱਤੇ ਕੀ ਐਕਸ਼ਨ ਲਵਾਂਗੇ ਉਹਦਾ ਐਫਐਮ ਵਗੈਰਾ ਸੋਚ ਰਹੇ ਹਾਂ ਸੋਚਾਂਗੇ ਦੇਖਦੇ ਹਾਂ ਲਈ ਮੈਨੂੰ ਦੇਖਣ ਤੋਂ ਗੱਲ ਕਰਨ ਦਿਓ ਇਹ ਬੀਬੀ ਜਗੀਰ ਕੌਰ ਜੀ ਨਾਲ ਵੀ ਗੱਲ ਕਰੂੰਗੀ ਉਹਨਾਂ ਦੇ ਨਾਲ ਮੇਰੀ ਫੋਨ ਤੇ ਗੱਲ ਵੀ ਹੋ ਚੁੱਕੀ ਹੈ ਔਰ ਮੈਂ ਉਹਨਾਂ ਨੂੰ ਬੁਲਾਉਂਗੀ ਵੀ ਉਹਨਾਂ ਨੂੰ ਕਹਾਂਗੀ ਕਿ ਆਪਣਾ ਪੱਖ ਰੱਖੋ ਇਹਦੇ ਉੱਤੇ ਔਰ ਉਸ ਤੋਂ ਬਾਅਦ ਉਸੇ ਦੇਖਦੇ ਬੀਬੀ ਜਗੀਰ ਕੌਰ ਜੀ ਦੀ ਮੇਰੇ ਨਾਲ ਟੈਲੀਫੋਨ ਤੇ ਗੱਲ ਹੋਈ ਹੈ ਟੈਲੀਫੋਨ ਦੇ ਉੱਤੇ ਗੱਲ ਹੋਈ ਹੈ ਔਰ ਬਹੁਤ ਜਲਦੀ ਮੈਂ ਉਹਨਾਂ ਨੂੰ ਹੁਣ ਬੁਲਾਣਾ ਬੁਲਾਵਾਂਗੇ ਆਫਿਸ ਦੇ ਅੰਦਰ ਉਹ ਆਪਣਾ ਆ ਕੇ ਪੱਖ ਰੱਖਣਗੇ ਤੇ ਦੇਖ ਕੇ ਅਗੇ ਕੀ ਕਾਰਵਾਈ ਕੀ ਬੀਬੀ ਹੋ ਸਕਦਾ ਜੀ ਦੁਬਾਰੇ ਫੇਰ ਤਾਂ ਵੀ ਹੋਣਾ ਨੂੰ ਜਿਹੜਾ ਨੋਟਿਸ ਜਾਰੀ ਕਰਾਇਆ ਜਾਵੇ ਜੇਕਰ ਬੀਬੀ ਜਗੀਰ ਕੌਰ ਕੋਈ ਜਿਹੜੀ ਪਹਿਲਾਂ ਮੇਰੀ ਗੱਲ ਹੋ ਜਾਂਦੋਂ ਉਹਨਾਂ ਦੇ ਨਾਲ ਉਹਨਾਂ ਨੂੰ ਆ ਜਾਣ ਦੋ ਔਰ ਉਸ ਤੋਂ ਬਾਅਦ ਮੈਂ ਗੱਲ ਸੋਚਿਆ ਕਿ ਕੀ ਕਰਨਾ ਹੈ